ਗੁਰਬਚਨ ਭੁੱਲਰ ਦੀ ਕਹਾਣੀ Ki Jana Main Kaun। ਜਦੋਂ ਕਿਸੇ ਨੇ ਤੈਨੂੰ ਕਤਲ ਕੀਤਾ, ਮੈਂ ਤੇਰੇ ਨਾਂ ਬਹੁਤ ਵਧੀਆ ਸ਼ਰਧਾਂਜਲੀ ਲਿਖਾਂਗਾ। ਜਜ਼ਬਾਤੀ, ਸਭ ਨੂੰ ਰੁਆ ਦੇਣ ਵਾਲੀ। ਸਾਡੇ ਵਿਚਕਾਰ ਹੁੰਦੀਆਂ ਰਹੀਆਂ ਪੰਜਾਬ ਦੀ ਹਾਲਤ ਦੀਆਂ ਦਿਲ ਦੁਖਵੀਆਂ ਗੱਲਾਂ ਨੂੰ ਲਾਂਭੇ ਹਟਾਉਣ ਲਈ ਮੈਂ ਸ਼ਾਮੇ ਨੂੰ ਆਖਿਆ। ਠੀਕ ਐ, ਤੂੰ ਉਸ ਵਿੱਚ ਮੈਨੂੰ ਸ਼੍ਰੇਸ਼ਠ ਲਿਖੀਂ, ਸਾਡਾ ਸ਼੍ਰੇਸ਼ਠ ਸਾਹਿਤਕਾਰ, ਪੰਜਾਬੀ ਦਾ ਸ਼੍ਰੇਸ਼ਠ ਗਲਪਕਾਰ ਸ਼ਾਮ ਸਰੂਪ, ਸ਼ਾਮਾ ਬੋਲਿਆ ਤੇ ਸਾਡੇ ਦੋਵਾਂ ਦਾ ਖਿੜ-ਖਿੜ ਹਾਸਾ ਨਿਕਲ ਗਿਆ। ਕਿਹੋ ਜਿਹੀਆਂ ਚੰਦਰੀਆਂ ਗੱਲਾਂ ਕਰਦੇ ਓ ਤੁਸੀਂ? ਫੁਲਕਾ ਦੇਣ ਆਈ ਮੇਰੀ ਪਤਨੀ ਨੇ ਝਿੜਕਦੇ ਬੋਲਾਂ ਨਾਲ ਦੋਵਾਂ ਨੂੰ ਸਾਂਝਾ ਜਿਹਾ ਆਖਿਆ, ਜੇ ਇੱਕ ਨੂੰ ਝਰੀਟ ਵੀ ਆ ਗਈ, ਦੂਜੇ ਤੋਂ ਸਹੀ ਨਹੀਂ ਜਾਣੀ। ਪਰ ਅਸੀਂ ਉਹਦੀ ਗੱਲ ਅਣਸੁਣੀ ਕਰਕੇ ਆਪ ਮੁਹਾਰੇ ਹੱਸਦੇ ਰਹੇ। ਅਚਾਨਕ ਹਾਸਾ ਰੋਕ ਕੇ ਸ਼ਾਮਾ ਬੋਲਿਆ, ਉਹ ਘਟਨਾ ਯਾਦ ਐ ਨਾ ਤੈਨੂੰ, ਜਦੋਂ ਦਸ਼ਰਥ ਨੂੰ ਕੁੱਟ ਪਈ ਸੀ? ਤੇ ਸਾਡਾ ਮੱਠਾ ਪਿਆ ਹਾਸਾ ਇੱਕ ਵਾਰ ਫੇਰ ਗੂੰਜ ਪਿਆ। ਮੇਰੀ ਪਤਨੀ ਹੁਣ ਸਾਨੂੰ ਕੁਝ ਕਹਿਣ ਦੀ ਥਾਂ ਆਪਣੇ ਆਪ ਨੂੰ ਇਹ ਕਹਿੰਦਿਆਂ ਰਸੋਈ ਵਿੱਚ ਮੁੜ ਗਈ, ਹੁਣ ਨਹੀਂ ਦੋਨਾਂ ਨੂੰ ਦੀਨ ਦੁਨੀਆ ਦੀ ਖ਼ਬਰ। ਸ਼ਾਮਾ ਬਹੁਤ ਸਾਲ ਪਹਿਲਾਂ ਦੀ ਘਟਨਾ ਦੁਹਰਾਉਣ ਲੱਗ ਪਿਆ, ਜਦੋਂ ਦਸ਼ਰਥ ਨੂੰ ਦੋ ਹੋਰ ਪੰਜਾਬੀ ਕਵੀਆਂ ਨੇ ਕਾਫ਼ੀ ਹਾਊਸ ਵਿੱਚ ਕੁੱਟਿਆ ਸੀ ਅਤੇ ਮਗਰੋਂ ਆਪ ਹੀ ਇੱਕ ਸਥਾਨਕ ਅਖ਼ਬਾਰ ਨੂੰ ਖ਼ਬਰ ਬਣਾ ਕੇ ਦਿੱਤੀ ਸੀ। ਕਨਸੋ ਲੱਗਣ ਉੱਤੇ ਦਸ਼ਰਥ ਨੇ ਖ਼ਬਰ ਰਖਵਾਉਣੀ ਚਾਹੀ ਤਾਂ ਸੰਪਾਦਕ ਨੇ ਇਹ ਆਖ ਕੇ ਇਨਕਾਰ ਕਰ ਦਿੱਤਾ ਕਿ ਜਦੋਂ ਕਿਸੇ ਲੇਖਕ ਨੂੰ ਦੂਜੇ ਲੇਖਕ ਕੁੱਟਣ, ਛਾਪਣ ਲਈ ਇਹ ਤੋਂ ਕਰਾਰੀ ਖ਼ਬਰ ਹੋਰ ਕੀ ਹੋਵੇਗੀ। ਅੰਤ ਨੂੰ ਦਸ਼ਰਥ ਬੋਲਿਆ, ਠੀਕ ਐ, ਤੁਸੀਂ ਖ਼ਬਰ ਛਾਪੋ, ਜ਼ਰੂਰ ਛਾਪੋ, ਸਗੋਂ ਮੋਟੇ ਅੱਖਰਾਂ ਵਿੱਚ ਛਾਪੋ, ਪਰ ਮੇਰੇ ਨਾਂ ਨਾਲ ਸ਼੍ਰੇਸ਼ਠ ਕਵੀ ਜ਼ਰੂਰ ਲਿਖ ਦਿਓ। ਸ਼ਾਮਾ ਸਾਡੀ ਵੱਖ-ਵੱਖ ਪ੍ਰਸੰਗਾਂ ਵਿੱਚ ਅਨੇਕ ਵਾਰ ਦੁਹਰਾਈ ਹੋਈ ਇਹ ਗੱਲ ਯਾਦ ਕਰਵਾ ਕੇ ਬੋਲਿਆ, ਸੋ ਤੂੰ ਸ਼ਰਧਾਂਜਲੀ ਵਿੱਚ ਮੈਨੂੰ ਸਾਡੇ ਸ਼੍ਰੇਸ਼ਠ ਸਾਹਿਤਕਾਰ, ਪੰਜਾਬੀ ਦਾ ਸ਼੍ਰੇਸ਼ਠ ਗਲਪਕਾਰ ਸ਼ਾਮ ਸਰੂਪ ਲਿਖੀਂ। ਉਹ ਥੋੜ੍ਹਾ ਚਿਰ ਪਹਿਲਾਂ ਪੰਜਾਬ ਤੋਂ ਆਇਆ ਸੀ। ਇੱਥੇ ਸਾਡਾ ਦਿੱਲੀ ਵਾਲਿਆਂ ਦਾ ਪੰਜਾਬ ਦੀਆਂ ਰੋਜ਼ਾਨਾ ਦੀਆਂ ਘਟਨਾਵਾਂ ਬਾਰੇ ਜਾਣਨ ਦਾ ਸਾਧਨ ਆਮ ਕਰਕੇ ਅਖੌਤੀ ਕੌਮੀ ਪੰਜਾਬੀ ਅਖ਼ਬਾਰ ਹੀ ਸਨ। ਉਹ ਆਪਣੀ ਉਦਾਰਤਾ ਅਨੁਸਾਰ ਰਾਈ ਨੂੰ ਪਹਾੜ ਅਤੇ ਪਹਾੜ ਨੂੰ ਰਾਈ ਬਣਾ ਕੇ ਪੇਸ਼ ਕਰ ਰਹੇ ਸਨ। ਸ਼ਾਮਾ ਆਇਆ ਤਾਂ ਅਸੀਂ ਮੱਥੇ ਘੁੱਟ ਕੇ ਪੰਜਾਬ ਦੀਆਂ ਗੱਲਾਂ ਕਰਦੇ ਰਹੇ ਤੇ ਜਦ ਰੋਟੀ ਦੀ ਆਵਾਜ਼ ਪਈ, ਅਸੀਂ ਮੱਥੇ ਦੀ ਇਹੋ ਪੀੜ ਲੈ ਕੇ ਮੇਜ਼ ਉੱਤੇ ਜਾ ਬੈਠੇ। ਪਰ ਇਹ ਸਭ ਕੁਝ ਬਹੁਤ ਬੋਝਲ ਸੀ। ਗਲ ਵਿੱਚ ਗੋਲਾ ਜਿਹਾ ਬਣ ਕੇ ਅਟਕਿਆ ਹੋਇਆ ਸੀ, ਜਿੱਥੋਂ ਦੀ ਬੁਰਕੀ ਲੰਘਣੀ ਵੀ ਔਖੀ ਲੱਗਦੀ ਸੀ। ਮੈਂ ਗੱਲ ਬਦਲਣ ਲਈ ਜਾਣ-ਬੁੱਝ ਕੇ ਸ਼ਾਮੇ ਦੀ ਸ਼ਰਧਾਂਜਲੀ ਵਾਲੀ ਗੱਲ ਛੇੜ ਲਈ।
ਸ਼ਾਮੇ ਦੀ ਅਤੇ ਮੇਰੀ ਦੋਸਤੀ 30 ਸਾਲ ਪੁਰਾਣੀ ਸੀ। ਪਹਿਲਾਂ ਕਾਲਜ ਵਿੱਚ ਇਕੱਠੇ ਅਤੇ ਫੇਰ ਸਾਹਿਤ ਦੇ ਖੇਤਰ ਵਿੱਚ ਇਕੱਠੇ। ਉਹ ਇੱਕ ਪੰਡਤ ਪਰਿਵਾਰ ਵਿੱਚੋਂ ਸੀ, ਪੱਕੇ ਹਿੰਦੂ ਮਾਂ-ਪਿਓ। ਪਰ ਸਕੂਲ ਵਿੱਚ ਹੀ ਉਹਨੂੰ ਪੱਗ ਬੰਨ੍ਹਣ ਦਾ ਸ਼ੌਕ ਹੋ ਗਿਆ ਸੀ। ਗੱਲ ਐਨੀ ਹੋਈ ਕਿ ਇੱਕ ਦਿਨ ਉਹਨੇ ਜੱਟਾਂ ਦੇ ਮੁੰਡੇ ਦੀ, ਜੋ ਬੜੀ ਸੋਹਣੀ ਪੱਗ ਬੰਨ੍ਹਦਾ ਸੀ, ਬੱਝੀ-ਬਝਾਈ ਪਗੜੀ ਆਪਣੇ ਸਿਰ ਉੱਤੇ ਰੱਖ ਲਈ। ਉਹਦੇ ਗੋਲ-ਮਟੋਲ ਚਿਹਰੇ ਉੱਤੇ ਐਨੀ ਜਚੀ ਕਿ ਸਾਰੇ ਮੁੰਡੇ ਇੱਕ ਜ਼ੁਬਾਨ ਵਿੱਚ ਹੋ ਕੇ ਬੋਲੇ, "ਸ਼ਾਮਿਆ, ਤੂੰ ਪੱਗ ਬੰਨ੍ਹਿਆ ਕਰ ਓਏ, ਬਹੁਤ ਜੱਚਦੀ ਆ ਤੇਰੇ 'ਤੇ।" ਤੇ ਉਹ ਪੱਗ ਬੰਨ੍ਹਣ ਲੱਗ ਪਿਆ। ਕਈ ਸਾਲ ਮਗਰੋਂ ਜਦ ਉਹਦੇ ਚਿਹਰੇ ਉੱਤੇ ਦਾੜ੍ਹੀ ਦਾ ਹਾਸ਼ੀਆ ਲੱਗਿਆ, ਪੱਗ ਹੋਰ ਸਜ ਉੱਠੀ। ਨਾ ਉਹਨੇ ਨਾਂ ਬਦਲਿਆ, ਨਾ ਧਰਮ ਬਦਲਿਆ, ਬੱਸ ਕੇਸ ਰੱਖ ਲਏ, ਪੱਗ ਸਜਾ ਲਈ। ਦੇਖਣ ਵਿੱਚ ਉਹ ਸਰਦਾਰਾਂ ਦਾ ਕਾਕਾ ਲੱਗਦਾ। ਦੁਬਾਰਾ ਫੁਲਕਾ ਦੇਣ ਆਈ ਮੇਰੀ ਪਤਨੀ ਬੋਲੀ, "ਬੱਸ, ਬਹੁਤ ਹਾਸਾ ਹੋ ਗਿਆ, ਹੁਣ ਰੋਟੀ ਖਾ ਲਓ।" ਸ਼ਾਇਦ ਉਹਨੂੰ ਇਹ ਮੌਤ ਦੀਆਂ ਸ਼ਰਧਾਂਜਲੀਆਂ ਦੀਆਂ ਗੱਲਾਂ ਹਾਸੇ-ਠੱਠੇ ਵਿੱਚ ਵੀ ਚੰਗੀਆਂ ਨਹੀਂ ਸਨ ਲੱਗਦੀਆਂ। ਪਰ ਮੈਂ ਜਵਾਬ ਦਿੱਤਾ, "ਇਹਨੇ ਤਾਂ ਮਰਨਾ ਹੀ ਮਰਨਾ। ਦੇਖ, ਲੋਕਾਂ ਨੂੰ ਪਤਾ ਹੈ ਕਿ ਇਹ ਹਿੰਦੂ ਆ। ਪੱਗ ਦਾੜ੍ਹੀ ਤਾਂ ਐਵੇਂ ਸ਼ੌਕ ਆ ਇਹਦਾ। ਹਾਂ, ਜੇ ਏਸ ਭੇਖੀ ਹਿੰਦੂ ਨੂੰ ਕੋਈ ਸਿੱਖ ਨਹੀਂ ਮਾਰੂ, ਤਾਂ ਇਹਦੀ ਸ਼ਕਲ ਕਾਰਨ ਕੋਈ ਧਰਮ ਰਕਸ਼ਕ, ਰਾਸ਼ਟਰੀ ਰਕਸ਼ਕ ਹਿੰਦੂ ਮਾਰ ਦੇਊ।" "ਹਾਂ ਯਾਰ, ਮੈਂ ਤਾਂ ਦੋਵਾਂ ਪਾਸਿਓਂ ਹੋ ਗਿਆ," ਸ਼ਾਮੇ ਨੇ ਹਾਮੀ ਭਰੀ। ਮੈਂ ਗੱਲ ਮੁਕਾਈ, "ਇਹਨੇ ਤਾਂ ਮਰਨਾ ਹੀ ਮਰਨਾ।" ਸ਼ਾਮਾ ਬੋਲਿਆ, "ਮੈਂ ਯਾਨੀ ਕਿ ਸਾਡਾ ਸ਼੍ਰੇਸ਼ਠ ਸਾਹਿਤਕਾਰ, ਪੰਜਾਬੀ ਦੇ ਸ਼੍ਰੇਸ਼ਠ ਗਲਪਕਾਰ ਸ਼ਾਮ ਸਰੂਪ ਨੇ ਤਾਂ ਮਰਨਾ ਹੀ ਮਰਨਾ।" ਅਸੀਂ ਫੇਰ ਖਿੜ-ਖਿੜ ਹੱਸ ਪਏ। ਮੇਰੀ ਪਤਨੀ ਫੇਰ ਇਹ ਕਹਿੰਦੀ ਹੋਈ ਮੁੜ ਗਈ, "ਹੁਣ ਤਾਂ ਕੁਝ ਨਹੀਂ, ਸਭ ਫਜ਼ੂਲ ਹੈ।" ਮੇਰੀ ਅਤੇ ਸ਼ਾਮੇ ਦੀ ਦੋਸਤੀ ਪਟਿਆਲੇ ਕਾਲਜ ਪੜ੍ਹਦਿਆਂ ਹੋਈ ਸੀ। ਉਹ ਸਾਡਾ ਤੀਜਾ ਯਾਰ ਸਿਮਰਜੀਤ ਸੀ, ਸਿੰਮੀ। ਦੂਜੇ ਵਿਦਿਆਰਥੀ ਸਾਡੀ ਤਿੱਕੜੀ ਉੱਤੇ ਰਸ਼ਕ ਕਰਿਆ ਕਰਦੇ ਸਨ। ਅਸੀਂ ਤੀਜਾ ਰਲਿਆ, ਕੰਮ ਗਲਿਆ ਦੀ ਕਹਾਵਤ ਗਲਤ ਸਿੱਧ ਕਰ ਦਿੱਤੀ ਸੀ। ਸਾਡਾ ਖਾਣਾ-ਪੀਣਾ ਇਕੱਠਾ ਸੀ, ਸਾਡਾ ਪਹਿਨਣਾ-ਪਚਰਨਾ ਇਕੱਠਾ ਸੀ, ਸਾਡਾ ਬੈਠਣਾ-ਉੱਠਣਾ ਇਕੱਠਾ ਸੀ, ਸਾਡਾ ਘੁੰਮਣਾ-ਫਿਰਨਾ ਇਕੱਠਾ ਸੀ ਤੇ ਭਾਵੇਂ ਅਸੀਂ ਹੁਣ ਆਪਣੇ-ਆਪ ਕੰਮਾਂ ਵਿੱਚ ਪੈ ਕੇ ਸਰੀਰਕ ਪੱਖੋਂ ਦੂਰ ਹੋ ਗਏ ਸੀ, ਪਰ ਸਾਡੀ ਜਜ਼ਬਾਤੀ ਨੇੜਤਾ ਜਿਉਂ ਦੀ ਤਿਉਂ ਸੀ। ਮੇਰੀ ਪਤਨੀ ਠੀਕ ਹੀ ਕਹਿੰਦੀ ਸੀ ਕਿ ਅੱਜ ਵੀ ਇੱਕ ਦੇ ਆਈ ਝਰੀਟ ਦੂਜੇ ਤੋਂ ਸਹੀ ਨਹੀਂ ਸੀ ਜਾਂਦੀ। ਪਰ ਕੋਈ ਆਖਣ ਨਾਲ ਮਰ ਥੋੜ੍ਹਾ ਜਾਂਦਾ। ਇਸੇ ਕਰਕੇ ਅਗਲੀ ਸਵੇਰ ਸ਼ਾਮੇ ਨੂੰ ਤੋਰਨ ਲੱਗਿਆਂ ਮੈਂ ਆਪਣੇ ਅੰਦਰਲੇ ਭੈਅ ਵਿੱਚੋਂ ਉੱਠੀ ਚੇਤਾਵਨੀ ਵਿੱਚ ਵੀ ਉਹ ਟਿੱਚਰੀ ਰੰਗ ਰਲਾ ਦਿੱਤਾ, "ਵੇਲੇ ਕੁਵੇਲੇ ਬਚ ਕੇ ਰਿਹਾ ਕਰ ਓਏ, ਵੱਡਿਆ ਸ੍ਰੇਸ਼ਟ ਸਾਹਿਤਕਾਰਾ।"
ਅਗਲੇ ਦਿਨ ਸਿੰਮੀ ਦਾ ਫ਼ੋਨ ਆਇਆ। ਉਹ ਵੀ ਇੱਕ ਦਿਨ ਰਹਿ ਕੇ ਕੱਲ੍ਹ ਹੀ ਦਿੱਲੀ ਤੋਂ ਗਿਆ ਸੀ। "ਹੈਂ ਤੇਰੀ, ਤੂੰ ਕਿੱਥੇ ਫਸਿਆ ਰਿਹਾ? ਪਰਸੋਂ ਦਾ ਆਇਆ ਸ਼ਾਮਾ ਵੀ ਇੱਥੇ ਸੀ। ਜੇ ਤੂੰ ਆ ਜਾਂਦਾ ਤਾਂ ਰੰਗ ਬੰਨ੍ਹ ਜਾਂਦਾ।" ਮੈਂ ਦੱਸਿਆ। "ਵਾਹ ਨੀ ਕਿਸਮਤੇ! ਮੈਂ ਤਾਂ ਕੰਮ ਵਿੱਚ ਅਜਿਹਾ ਉਲਝਿਆ, ਚਾਹੁੰਦਾ ਹੋਇਆ ਵੀ ਤੇਰੇ ਕੋਲ ਨਾ ਆ ਸਕਿਆ। ਜੇ ਪਤਾ ਹੁੰਦਾ ਸ਼ਾਮਾ ਵੀ ਇੱਥੇ ਆਇਆ ਹੋਇਆ, ਮੈਂ ਸਭ ਛੱਡ ਛੁਡਾ ਕੇ ਆ ਜਾਂਦਾ।" ਸਿੰਮੀ ਪਛਤਾਇਆ। ਅਸੀਂ ਅੱਧੀ ਰਾਤ ਤੱਕ ਤੈਨੂੰ ਯਾਦ ਕਰਦੇ ਰਹੇ। ਗੱਲਾਂ ਵਿੱਚ ਮੁੜ-ਮੁੜ ਤੇਰਾ ਜ਼ਿਕਰ ਆ ਜਾਂਦਾ। ਮੈਨੂੰ ਝੋਰਾ ਸੀ ਕਿ ਉਹਦੇ ਦਿੱਲੀ ਹੋਣ ਦੇ ਬਾਵਜੂਦ ਸਾਡੀ ਤਿੱਕੜੀ ਦੋ ਥਾਈਂ ਵੰਡੀ ਰਹੀ। ਮੈਂ ਤਾਂ ਕੱਲ੍ਹ ਪੱਕੀਆਂ ਯਾਦਾਂ ਹੀ ਲੈ ਚੱਲਿਆ ਸੀ, ਬੱਸ ਕੁਦਰਤ ਨੇ ਰੱਖ ਲਿਆ। ਉਹ ਇੱਕਦਮ ਗੰਭੀਰ ਹੋ ਗਿਆ। ਜੋ ਕੁਝ ਉਹਨੇ ਦੱਸਿਆ, ਉਹ ਉਸ ਉੱਤੇ ਸੱਚ ਨਹੀਂ ਸੀ ਆ ਰਿਹਾ। ਹਰਿਆਣੇ ਵਿੱਚ ਬੱਸਾਂ ਅਚਾਨਕ ਰੋਕ ਲਈਆਂ ਗਈਆਂ ਸਨ। ਪਿੰਡਾਂ ਦੇ ਲੋਕ ਟਰੱਕਾਂ-ਟਰੈਕਟਰਾਂ ਉੱਤੇ ਲਿਆਂਦੇ ਗਏ ਸਨ। ਉਹ ਮੇਲੇ ਜਾਣ ਵਾਂਗ ਢੋਲ ਵਜਾਉਂਦੇ ਹੋਏ ਆਏ ਸਨ। ਉਹ ਪੰਜਾਬ ਵਿੱਚ ਚੋਰੀ-ਛਿਪੇ ਮਾਰੇ ਗਏ ਹਿੰਦੂਆਂ ਦਾ ਬਦਲਾ ਸਿੱਖਾਂ ਤੋਂ ਦਿਨ ਦੀਵੀਂ ਜੀ.ਟੀ. ਰੋਡ ਉੱਤੇ ਪੁਲਿਸ ਦੀ ਛਾਂ ਹੇਠ ਲੈ ਰਹੇ ਸਨ। ਇਸਤਰੀਆਂ ਦੀ ਬੇਪਤੀ ਕੀਤੀ ਗਈ ਸੀ। ਕਈ ਲੋਕ ਮਾਰੇ ਗਏ ਅਤੇ ਅਨੇਕਾਂ ਨੇ ਦਾੜ੍ਹੀਆਂ ਸਿਰ ਮੁੰਨ ਦਿੱਤੇ ਸਨ। "ਤੂੰ ਠੀਕ ਐਂ ਨਾ?" ਮੈਂ ਬੇਚੈਨ ਹੋ ਕੇ ਪੁੱਛਿਆ। "ਬੱਸ, ਮੈਂ ਬਚ ਗਿਆ। ਮੈਂ ਸਿੱਖ ਨਹੀਂ ਸਾਂ ਲੱਗਦਾ," ਉਹਨੇ ਕਿਹਾ। "ਸ਼ੁਕਰ ਹੈ ਤੂੰ ਬਚ ਗਿਆ, ਸ਼ੁਕਰ ਹੈ ਤੂੰ ਸਿੱਖ ਨਹੀਂ ਸੀ ਲੱਗਦਾ।" ਮੈਂ ਅੱਖਾਂ ਬੰਦ ਕਰਕੇ ਸੁੱਖ ਦਾ ਸਾਹ ਲਿਆ। ਸਿੰਮੀ ਸਿੱਖ ਪਰਿਵਾਰ ਵਿੱਚੋਂ ਸੀ। ਲਾਡਾਂ ਨਾਲ ਪਾਲਿਆ ਪਹਿਲਵਾਨਾਂ ਵਰਗਾ ਉਹਦਾ ਸਰੀਰ ਸਾਡੇ ਕਾਲਜ ਵਿੱਚ ਮਸ਼ਹੂਰ ਸੀ। ਪਰ ਉਹਨੂੰ ਪੱਗ ਬੰਨ੍ਹਣ ਦੀ ਜਾਚ ਨਹੀਂ ਸੀ ਆਉਂਦੀ। ਉਹ ਜਦ ਪੱਗ ਬੰਨ੍ਹਦਾ, ਸ਼ਾਮਾ ਹੱਸਦਾ, "ਓਏ ਸਾਡੇ ਪਿੰਡ ਵਾਲੇ ਮਕੰਦੇ ਝੌਰ ਦੀ ਪੱਗ ਆ, ਸਾਵੀਂ ਦੀ ਸਾਵੀਂ।" ਸਿੰਮੀ ਮਕੰਦੇ ਝੌਰ ਦੇ ਨਾਂ ਉੱਤੇ ਬਹੁਤ ਖਿਝਦਾ ਤੇ ਅਸੀਂ ਦੁੱਗਣਾ ਛੇੜਦੇ। ਮੈਂ ਅਤੇ ਸ਼ਾਮਾ ਉਹਨੂੰ ਪੱਗ ਬੰਨ੍ਹਣ ਦੇ ਪੇਚ ਚਿਣਨ ਦੀਆਂ ਵਿਧੀਆਂ ਦੱਸਦੇ। ਜਦ ਉਹ ਪੱਗ ਬੰਨ੍ਹਦਾ, ਅਸੀਂ ਕੋਲ ਖਲੋ ਕੇ ਉਹਨੂੰ ਸਿਖਾਉਂਦੇ ਕਿ ਉਹ ਇਹ ਪੇਚ ਇੱਥੋਂ ਦੀ ਨਹੀਂ, ਉੱਥੋਂ ਦੀ ਲੰਘਾਵੇ। ਪਰ ਉਹ ਸਾਡੇ ਕਹੇ ਅਨੁਸਾਰ ਪੇਚ ਦੀ ਥਾਂ ਬਦਲਦਾ ਰਹਿੰਦਾ। ਪਰ ਜਦ ਆਖ਼ਰੀ ਲੜ ਟੰਗ ਕੇ ਉਹ ਮੂੰਹ ਸਾਡੇ ਵੱਲ ਕਰਦਾ, ਅਸੀਂ ਹੱਸਦੇ, "ਓਹ ਮਕੰਦੇ ਝੌਰ ਵਾਲੇ ਪੇਚ।" ਕਈ ਵਾਰ ਉਹ ਅੱਕ ਕੇ ਪੱਗ ਵਗਾਹ ਮਾਰਦਾ, ਪਰ ਆਖ਼ਰ ਉਹਨੂੰ ਬੰਨ੍ਹਣੀ ਹੀ ਪੈਂਦੀ। ਮੇਰਾ ਸਿਰ ਅਤੇ ਸ਼ਾਮੇ ਦਾ ਸਿਰ ਕੁਝ ਵੱਡੇ ਸਨ। ਸਾਡੀ ਬੰਨ੍ਹੀ ਹੋਈ ਪੱਗ ਰੱਖਣ ਨਾਲ ਉਹਦੇ ਸਿਰ ਉੱਤੇ ਉਹ ਢਿੱਲੀ-ਢਿੱਲੀ ਲੱਗਦੀ। ਅਸੀਂ ਦੋਵੇਂ ਆਪਣੇ ਸਿਰਾਂ ਉੱਤੇ ਤਾਂ ਪੱਗ ਬੰਨ੍ਹਣ ਦੀ ਕਮਾਲ ਕਰ ਸਕਦੇ ਸੀ, ਪਰ ਸਿੰਮੀ ਦੇ ਸਿਰ ਉੱਤੇ ਸਾਥੋਂ ਆਪਣਾ ਹੱਥ ਨਾ ਚੱਲਦਾ। ਦੂਜੇ ਦੇ ਸਿਰ ਉੱਤੇ ਪੱਗ ਬੰਨ੍ਹਣ ਦੀ ਸਾਨੂੰ ਜਾਚ ਨਹੀਂ ਸੀ। ਸਿੰਮੀ ਸਾਡੇ ਤਿੰਨਾਂ ਵਿੱਚੋਂ ਖੂਬਸੂਰਤ ਸੀ। ਅਸੀਂ ਉਹਨੂੰ ਛੇੜਦੇ, "ਗੱਭਰੂਆ, ਜੇ ਤੇਰੇ ਹਸੀਨ ਚਿਹਰੇ ਉੱਤੇ ਇਹ ਮਕੰਦੇ ਝੌਰ ਵਾਲੀ ਪੱਗ ਨਾ ਹੋਵੇ, ਕਾਲਜ ਦੀਆਂ ਕੁੜੀਆਂ ਕਾਲਜੇ ਘੁੱਟ-ਘੁੱਟ ਕੇ ਮਰ ਜਾਣ। ਹੁਣ ਕੀ ਨਹੀਂ ਮਾਰਦੀਆਂ?" ਉਹ ਹਿੱਕ ਤਾਣਦਾ।
ਅਜੇ ਤਾਂ ਭੂਪੀ ਦੀਆਂ ਤਾੜੀਆਂ ਦੀ ਆਵਾਜ਼ ਵੀ ਕੰਨਾਂ ਵਿੱਚ ਮੱਠੀ ਨਹੀਂ ਪਈ ਹੋਣੀ। ਭੂਪੀ ਸਾਡੀ ਜਮਾਤਣ ਸੀ। ਲੰਮੇ ਕੱਦ ਅਤੇ ਤਕੜੇ ਸਰੀਰ ਨਾਲ ਉਹ ਜਿੰਨੀ ਸੋਹਣੀ ਸੀ, ਓਨਾ ਹੀ ਸੋਹਣਾ ਗਾਉਂਦੀ ਸੀ। ਕੁੜੀਆਂ ਵਿੱਚੋਂ ਸਭ ਤੋਂ ਸੋਹਣੀ ਭੂਪੀ ਗਾਉਂਦੀ। ਮੁੰਡਿਆਂ ਵਿੱਚੋਂ ਸਭ ਤੋਂ ਵਧੀਆ ਸਿੰਮੀ ਗਾਉਂਦਾ। ਕਈ ਵਾਰ ਉਹ ਮੇਰੇ ਜਾਂ ਸ਼ਾਮੇ ਦੇ ਲਿਖੇ ਗੀਤ ਗਾਉਂਦਾ ਤੇ ਰੰਗ ਬੰਨ੍ਹ ਦਿੰਦਾ, ਪਰ ਜਦੋਂ ਉਹ ਹੀਰ ਜਾਂ ਕਾਫ਼ੀਆਂ ਗਾਉਂਦਾ, ਸਰੋਤੇ ਨਸ਼ਈ ਹੋ ਜਾਂਦੇ। ਇੱਕ ਪਾਸੇ ਸਿੰਮੀ ਦੀ ਗਾਇਕ ਵਾਲੀ ਸੂਖਮਤਾ ਅਤੇ ਦੂਜੇ ਪਾਸੇ ਉਹਦਾ ਪਹਿਲਵਾਨੀ ਸ਼ੌਕ। ਸਾਡੇ ਤਿੰਨਾਂ ਵਿੱਚੋਂ ਜਿਹਦੇ ਵੀ ਘਰੋਂ ਘਿਓ ਆਉਂਦਾ, ਅਸੀਂ ਇੱਕ ਸਾਂਝੇ ਪੀਪੇ ਵਿੱਚ ਉਲੱਦ ਲੈ ਛੱਡਦੇ। ਸ਼ਾਮਾ ਅਤੇ ਮੈਂ ਸਿੰਮੀ ਦੇ ਆਖਣ ਵਾਂਗ ਸ਼ਾਇਰ ਲੋਕ ਕਿੰਨਾ ਕੁ ਖਾ ਸਕਦੇ ਨੇ। ਬਹੁਤਾ ਉਹਦੇ ਕੰਮ ਹੀ ਆਉਂਦਾ। ਉਮਰ ਵਿੱਚ ਉਹ ਸਾਡੇ ਤਿੰਨਾਂ ਵਿੱਚੋਂ ਛੋਟਾ ਸੀ। ਮੈਂ ਅਤੇ ਸ਼ਾਮਾ ਵੱਡੇ ਭਰਾਵਾਂ ਵਾਂਗ ਉਹਨੂੰ ਸਰੀਰ ਬਣਾਉਂਦਾ ਦੇਖ ਕੇ ਖੁਸ਼ ਹੁੰਦੇ। ਕਾਲਜ ਦੀਆਂ ਸਾਲਾਨਾ ਖੇਡਾਂ ਆਈਆਂ। ਸਿੰਮੀ ਨੇ ਭਾਰ ਚੁੱਕਣ ਦੇ ਮੁਕਾਬਲੇ ਵਿੱਚ ਨਾਂ ਲਿਖਵਾ ਦਿੱਤਾ। ਸ਼ਾਮਾ ਅਤੇ ਮੈਂ ਉਹਨੂੰ ਟਿੱਚਰਾਂ ਕਰਦੇ ਰਹੇ ਕਿ ਉਹਨੂੰ ਕਿੱਕਰ ਸਿਉਂ ਹੋਣ ਦਾ ਭਰਮ ਹੋ ਗਿਆ ਸੀ ਅਤੇ ਸ਼ੌਕੀਆ 10-20 ਡੰਡ ਬੈਠਕਾਂ ਕੱਢ ਕੇ ਉਹ ਗੁਰਜ ਜਿੱਤਣਾ ਚਾਹੁੰਦਾ ਸੀ। ਪਰ ਉਹ ਸੱਚੀਓਂ ਪਹਿਲਾ ਇਨਾਮ ਲੈ ਗਿਆ। ਪਿੜ ਵਿੱਚ ਮੁੜ੍ਹਕੇ ਨਾਲ ਭੱਜਿਆ ਉਹਦਾ ਸਰੀਰ ਮੱਛੀ ਵਾਂਗ ਚਮਕਾਂ ਮਾਰ ਰਿਹਾ ਸੀ। ਹਰੇਕ ਗੇੜ ਵਿੱਚ ਜਦੋਂ ਉਹ ਪਹਿਲਾਂ ਨਾਲੋਂ ਵਧਾ ਕੇ ਭਾਰ ਚੁੱਕਦਾ, ਭੂਪੀ ਦੀਆਂ ਤਾੜੀਆਂ ਸਭ ਤੋਂ ਉੱਚੀਆਂ ਹੁੰਦੀਆਂ ਅਤੇ ਹਟਦੀਆਂ ਵੀ ਹੋਰ ਸਭ ਦੀਆਂ ਤਾੜੀਆਂ ਪਿੱਛੋਂ। ਇਸ ਪਿੱਛੋਂ ਸਿੰਮੀ ਕਸਰਤ ਨੂੰ ਸੱਚਮੁੱਚ ਗੰਭੀਰਤਾ ਨਾਲ ਲੈਣ ਲੱਗ ਪਿਆ। ਇੱਕ ਦਿਨ ਜਦ ਉਹ ਬਾਜ਼ਾਰੋਂ ਪਰਤਿਆ, ਪਹਿਲੀ ਨਜ਼ਰੇ ਅਸੀਂ ਉਹਨੂੰ ਕੋਈ ਓਪਰਾ ਮੁੰਡਾ ਸਮਝਿਆ। ਹੁਲੀਆ ਬਿਲਕੁਲ ਬਦਲਿਆ ਹੋਇਆ, ਪੱਗ ਪਿੱਛੇ ਕਰਕੇ ਲੁਕੋਈ ਹੋਈ। ਜਦ ਸਾਨੂੰ ਭਮੱਤਰੇ ਦੇਖ ਕੇ ਉਹਦਾ ਹਾਸਾ ਨਿਕਲਿਆ, ਸ਼ਾਮੇ ਨੇ ਅਤੇ ਮੈਂ ਪਛਾਣ ਕੇ ਉਹਨੂੰ ਜੱਫੀ ਵਿੱਚ ਘੁੱਟ ਲਿਆ। ਅਸੀਂ ਚੁੰਮ-ਚੁੰਮ ਕੇ ਉਹਦੀਆਂ ਗੱਲ੍ਹਾਂ ਲਾਲ ਕਰ ਛੱਡੀਆਂ, ਉਂਗਲਾਂ ਫੇਰ-ਫੇਰ ਕੇ ਉਹਦੀਆਂ ਬੋਦੀਆਂ ਉਲਝਾ ਦਿੱਤੀਆਂ। ਜਦ ਲੱਤਾਂ-ਬਾਹਾਂ ਮਾਰ ਕੇ ਸਾਡੀ ਜੱਫੀ ਵਿੱਚੋਂ ਛੁੱਟਦਿਆਂ ਸਾਨੂੰ ਗਾਲ੍ਹਾਂ ਦਿੰਦਾ ਹੋਇਆ ਉਹ ਸ਼ੀਸ਼ੇ ਅੱਗੇ ਖਲੋ ਕੇ ਉਲਝੇ ਵਾਲਾਂ ਵਿੱਚ ਕੰਘੀ ਫੇਰਨ ਲੱਗਿਆ, ਮੈਂ ਤੇ ਸ਼ਾਮੇ ਨੇ ਅਲਮਾਰੀ ਖੋਲ੍ਹ ਕੇ ਉਹਦੀਆਂ ਪੱਗਾਂ ਅੱਧੀਆਂ-ਅੱਧੀਆਂ ਵੰਡ ਲਈਆਂ। ਤੇ ਅੱਜ ਇਹਨਾਂ ਪਟਿਆਂ ਕਰਕੇ ਉਹਦੀ ਜਾਨ ਬਚ ਗਈ। ਮੇਰੇ ਦਿਲ ਵਿੱਚ ਅਚਾਨਕ ਹੌਲ ਉੱਠਿਆ, ਪਰ ਸ਼ਾਮਾ ਵੀ ਤਾਂ ਕੱਲ੍ਹ ਹੀ ਗਿਆ ਹੈ ਅਤੇ ਉਹਦੇ ਤਾਂ ਪੱਗ ਦਾੜ੍ਹੀ ਹੈ। ਸ਼ਾਮੇ ਦੇ ਘਰ ਤਾਂ ਫ਼ੋਨ ਨਹੀਂ ਸੀ। ਮੈਨੂੰ ਚੇਤੇ ਆਇਆ, ਇੱਕ ਵਾਰ ਉਹਨੇ ਕਿਸੇ ਗੁਆਂਢੀ ਦਾ ਨੰਬਰ ਦਿੱਤਾ ਸੀ, ਪਰ ਫ਼ੋਨ ਮਿਲਣ ਵਿੱਚ ਹੀ ਨਹੀਂ ਸੀ ਆ ਰਿਹਾ। ਸ਼ੁਕਰ-ਸ਼ੁਕਰ ਕਰਕੇ ਫ਼ੋਨ ਮਿਲਿਆ ਤਾਂ ਦਿਲ ਪੱਛਿਆ ਗਿਆ। ਕੱਲ੍ਹ ਕਰਨਾਲ ਕੋਲ ਸ਼ਾਮੇ ਨੂੰ ਸਿੱਖ ਸਮਝ ਕੇ ਬੱਸ ਵਿੱਚੋਂ ਲਾਹ ਲਿਆ ਸੀ। ਹੁਣ ਉਹਦੀ ਲਾਸ਼ ਲੈਣ ਗਏ ਹੋਏ ਬੰਦਿਆਂ ਦੀ ਉਡੀਕ ਕੀਤੀ ਜਾ ਰਹੀ ਸੀ।
ਮੈਂ ਅੰਗਿਆਰਾਂ ਉੱਤੇ ਬੈਠਣ ਵਾਂਗ ਦਿੱਲੀ ਬੈਠਾ ਸੀ। ਸ਼ਾਮੇ ਦੀ ਮਿੱਟੀ ਹਰਿਆਣੇ ਦੀ ਓਪਰੀ ਧਰਤੀ ਉੱਤੇ ਰੁਲ ਰਹੀ ਸੀ ਅਤੇ ਵਿਚਕਾਰ ਅੱਗ ਦਾ ਦਰਿਆ ਵਗਦਾ ਸੀ। ਦਿਲ ਕੀਤਾ ਸਿੰਮੀ ਨੂੰ ਫ਼ੋਨ ਕਰਾਂ। ਮੈਨੂੰ ਫ਼ੋਨ ਕਰਨ ਤੋਂ ਮਗਰੋਂ ਉਹਨੂੰ ਵੀ ਪਤਾ ਲੱਗ ਚੁੱਕਿਆ ਸੀ। ਉਹ ਦੁਬਾਰਾ ਫ਼ੋਨ ਕਰਨ ਦਾ ਯਤਨ ਕਰਦਾ ਰਿਹਾ ਸੀ। ਸਾਡੀਆਂ ਦੋਵਾਂ ਦੀਆਂ ਬਾਹਾਂ ਟੁੱਟ ਗਈਆਂ ਸਨ। ਸਮਝ ਨਹੀਂ ਸੀ ਆ ਰਹੀ ਇੱਕ ਦੂਜੇ ਨੂੰ ਕੀ ਦਿਲਾਸਾ ਦੇਈਏ। "ਯਾਰ, ਅਸੀਂ ਹਾਂ ਕੌਣ?" ਸਿੰਮੀ ਰੋਣ-ਹੱਕੀ ਆਵਾਜ਼ ਵਿੱਚ ਬੋਲਿਆ। "ਸ਼ਾਮੇ ਨੂੰ, ਹਿੰਦੂ ਨੂੰ, ਦਾੜ੍ਹੀ ਪੱਗ ਕਾਰਨ ਸਿੱਖ ਸਮਝ ਕੇ ਹਿੰਦੂਆਂ ਨੇ ਕੋਹ ਸੁੱਟਿਆ। ਮੈਨੂੰ ਸਿੱਖ ਨੂੰ ਵਾਲ ਮੁੰਨੇ ਹੋਣ ਕਾਰਨ ਹਿੰਦੂ ਸਮਝ ਕੇ ਹਿੰਦੂਆਂ ਨੇ ਛੱਡ ਦਿੱਤਾ। ਭਲਕੇ ਕੋਈ ਹਿੰਦੂ ਤੇਰਾ ਸਿੱਖ ਹੋਣਾ ਜਾਣ ਕੇ ਤੈਨੂੰ ਮਾਰ ਸਕਦਾ ਹੈ ਜਾਂ ਕੋਈ ਸਿੱਖ ਤੈਨੂੰ ਹਿੰਦੂ ਸਮਝ ਕੇ ਕੋਹ ਸਕਦਾ ਹੈ। ਸੱਚਮੁੱਚ ਹੀ ਅਸੀਂ ਹਾਂ ਕੌਣ?" ਮੇਰਾ ਦਿਮਾਗ ਜਿਵੇਂ ਗੋਤੇ ਖਾਣ ਲੱਗਿਆ ਸੀ। ਤੁਰੇ ਤਾਂ ਹਿੰਦੂ ਜਾਂ ਸਿੱਖ ਹੋਣ ਦੀ ਥਾਂ ਮਨੁੱਖ ਬਣਨ ਸੀ, ਪਰ ਲੱਗਦਾ ਹੈ ਕਿਤੇ ਸਭ ਕੁਝ ਵਿਗੜ ਗਿਆ। ਸਿੰਮੀ ਨੇ ਹਉਕਾ ਲਿਆ। "ਤੂੰ ਭਾਬੀ ਅਤੇ ਬੱਚਿਆਂ ਕੋਲ ਪਹੁੰਚ, ਮੈਂ ਵੀ ਕੋਈ ਰਾਹ ਭਾਲਦਾ ਹਾਂ।" ਮੈਂ ਫ਼ੋਨ ਰੱਖਣ ਤੋਂ ਪਹਿਲਾਂ ਕਿਹਾ। "ਨਾ ਨਾ, ਤੂੰ ਨਾ ਆਈਂ, ਬਿਲਕੁਲ ਨਹੀਂ। ਹੁਣ ਕੋਈ ਰਾਹ ਸੌ ਰਾਹੀਆਂ ਨੂੰ ਲਾਂਘਾ ਦੇਣ ਵਾਲਾ ਨਹੀਂ ਰਿਹਾ।" ਸਿੰਮੀ ਨੇ ਤਾੜਨਾ ਕੀਤੀ। ਸ਼ਾਮਾ ਗਿਆ, ਸਿੰਮੀ ਜਾਂਦਾ ਜਾਂਦਾ ਬਚ ਗਿਆ। ਮੈਂ ਅਤੇ ਮੇਰੀ ਪਤਨੀ ਸਾਡੀ ਤਿੰਨਾਂ ਦੀ 3 ਦਹਾਕਿਆਂ ਦੀ ਦੋਸਤੀ ਦੀਆਂ ਗੱਲਾਂ ਵਿੱਚ ਵਹਿ ਗਏ। ਕਾਲਜ ਦੀਆਂ ਦੋਸਤੀਆਂ, ਅਸਲ ਤੇ ਕਲਪਿਤ ਇਸ਼ਕ, ਝੂਠੇ ਤੇ ਸੱਚੇ ਹਉਕੇ। ਫਿਰ ਸਾਡੇ ਤਿੰਨਾਂ ਦਾ ਪੰਜਾਬ ਦੇ ਸਾਹਿਤਕ ਸੱਭਿਆਚਾਰਕ ਖੇਤਰ ਵਿੱਚ ਨਾਂ ਕਮਾਉਣਾ। ਸ਼ਾਮਾ ਤੇ ਮੈਂ ਲੇਖਕਾਂ ਵਜੋਂ ਪ੍ਰਸਿੱਧੀ ਪਾਉਣ ਲੱਗੇ। ਸਿੰਮੀ ਨੇ ਪੰਜਾਬ ਦੀਆਂ ਸਟੇਜਾਂ ਉੱਤੇ ਧੁੰਮਾਂ ਪਾ ਦਿੱਤੀਆਂ। ਮੈਂ ਅਤੇ ਮੇਰੀ ਪਤਨੀ ਕਦੇ ਕੋਈ ਗੱਲ ਕਰਦੇ ਅਤੇ ਕਦੀ ਚੁੱਪ ਛਾ ਜਾਂਦੀ। ਸਮਾਂ ਬੋਝਲ ਚਾਲ ਨਾਲ ਪੈਰ ਘੜੀਸਦਾ ਤੁਰਦਾ ਗਿਆ। ਖ਼ਬਰਾਂ ਦਾ ਵੇਲਾ ਹੋ ਗਿਆ ਸੀ। ਰੇਡੀਓ ਬੋਲ ਰਿਹਾ ਸੀ, "ਹਰਿਆਣੇ ਵਿੱਚ ਕੱਲ੍ਹ ਕੁਝ ਛੁੱਟ-ਪੁੱਟ ਘਟਨਾਵਾਂ ਹੋਈਆਂ ਹਨ। ਇੱਕ ਸਰਕਾਰੀ ਬੁਲਾਰੇ ਨੇ ਮੌਤਾਂ ਹੋਣ ਦੀਆਂ ਅਫ਼ਵਾਹਾਂ ਦਾ ਜ਼ੋਰਦਾਰ ਖੰਡਨ ਕੀਤਾ ਹੈ।" ਤੇ ਫਿਰ ਪਿੰਗਰਿਆ ਹੋਇਆ ਸਿੱਕਾ ਸਾਡੇ ਕੰਨਾਂ ਵਿੱਚ ਢਲਣ ਲੱਗਿਆ। "ਪੰਜਾਬ ਵਿੱਚ ਕੁਝ ਹੋਰ ਵਾਰਦਾਤਾਂ ਹੋਈਆਂ ਨੇ। ਹੁਣੇ-ਹੁਣੇ ਖ਼ਬਰ ਮਿਲੀ ਹੈ ਕਿ ਪ੍ਰਸਿੱਧ ਗਾਇਕ ਸਿਮਰਜੀਤ ਸਿੰਘ ਸਿੰਮੀ ਨੂੰ ਹਿੰਦੂ ਸਮਝ ਕੇ ਗੋਲੀ ਮਾਰ ਦਿੱਤੀ ਗਈ ਹੈ। ਉਹ ਸਿੱਖ ਸਨ, ਪਰ ਉਹਨਾਂ ਨੇ ਕੇਸ ਨਹੀਂ ਸਨ ਰੱਖੇ। ਸ੍ਰੀ ਸਿੰਮੀ ਦੀ ਮੌਕੇ ਉੱਤੇ ਮੌਤ ਹੋ ਗਈ ਹੈ।" ਕਹਾਣੀ ਸੁਣਨ ਲਈ ਧੰਨਵਾਦ ਜੀ। ਅਜਿਹੀਆਂ ਕਹਾਣੀਆਂ ਸੁਣਨ ਲਈ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ।